ਜਾ ਸਰਕਾਰ ਮੁਰਦਾ ਆਵਾਜ਼ ਮੁਰਦਾ ਆਵਾਜ਼ ਮੁਰਦਾ ਆਵਾਜ਼ ਕੇਂਦਰ ਸਰਕਾਰ ਮੁਰਦਾ ਆਵਾਜ਼ ਮੁਰਦਾ ਆਵਾਜ਼ ਮੁਰਦਾ ਆਵਾਜ਼ ਸਰਦਾਰਾਂ ਕਥਾ ਨਰੇ ਸਰਕਾਰ ਮੁਰਦਾ ਆਵਾਜ਼ ਮੁਰਦਾ ਆਵਾਜ਼ ਮੁਰਦਾ ਆਵਾਜ਼ ਸਰਦਾਰਾਂ ਨੂੰ ਪੱਟ ਲਾਣ ਆਏ ਆ ਅਰਤੀ ਮੁਰਦਾ ਆਵਾਜ਼ ਮੁਰਦਾ ਆਵਾਜ਼ ਸਾਡਾ ਪਠਾਨਕੋਟ ਦਾ ਪ੍ਰਸਾਦ ਹਨ ਮੁਰਦਾ ਆਵਾਜ਼ ਮੁਰਦਾ ਆਵਾਜ਼ ਮੁਰਦਾ ਆਵਾਜ਼ ਜਮ ਸਰਕਾਰ ਮੁਰਦਾ ਆਵਾਜ਼ ਮੁਰਦਾ ਆਵਾਜ਼ ਮੁਰਦਾ ਆਵਾਜ਼ ਕੀ ਕਾਰਨ ਲਈ ਤੁਸੀਂ ਪ੍ਰਦਰਸ਼ਨ ਕਰਦੇ ਹੋ ਪ੍ਰਦਰਸ਼ਨ ਸਾਹੀ ਇਸ ਵਾਸਤੇ ਕਰਦੇ ਪਿਆ ਜੀ ਕਿ ਸਾਡੀ ਜਿਹੜੀਆਂ ਪਹਿਲੇ ਤੇ ਫਸਲਾਂ ਸਾਡੇ ਮੰਡੀ ਵਿੱਚ ਰੁਲਦੀਆਂ ਰਹੀਆਂ ਉਹ ਅਸੀਂ ਸਕਾਸ ਕੋ ਕੇ ਜਦੋਂ ਖਰੀਦ ਕੀਤੀ ਹੈ ਗਵਰਨਮੈਂਟ ਨੇ ਹੁਣ ਖਰੀਦ ਹੋਣ ਤੋਂ ਬਾਅਦ ਸਾਨੂੰ 220 ਰੁਪਏ ਕੋਈ ਕਹਿਣ ਡਿਆ ਕੋਈ 250 ਰੁਪਏ ਕਹਿਣ ਡਿਆ ਇਹ ਸਾਨੂੰ ਕੱਟ ਲੱਗਣ ਡਿਆ ਕਿਸਾਨਾਂ ਨੂੰ ਇਸ ਕਰਕੇ ਕਿਸਾਨ ਦੁਖੀ ਹੋ ਗਏ ਪਹਿਲੇ ਤੇ ਅਸੀਂ ਆਪਣੀ ਮੀਟਿੰਗਾਂ ਕੀਤੀਆਂ ਮੀਟਿੰਗਾਂ ਕਰਨ ਤੋਂ ਬਾਅਦ ਅਸੀਂ ਜਿਹੜਾ ਮਾਰਕੀਟ ਕਮੇਟੀ ਦਾ ਮਤਲਬ ਸੈਕਟਰੀ ਸੀ ਉਹਨੂੰ ਅਸੀਂ ਫੋਨ ਤੇ ਗੱਲ ਕੀਤੀ ਉਹ ਤਾਂ ਟਾਈਮ ਲਿਆ ਮਿਲਣ ਦਾ ਉਹਨੇ ਸਾਡੇ ਨਾਲ ਮੁਲਾਕਾਤ ਨਹੀਂ ਕੀਤੀ ਫਿਰ ਅਸੀਂ ਡੀਸੀ ਦੇ ਦਫ਼ਤਰ ਗਿਆਂ ਕੱਲ ਮਰਗ ਪੱਤਰ ਦੇ ਕੇ ਆਇਆ डीसी साहब भी सानू नहीं मिले हुन असी आगे कट तो दुखी हो के असी ਪਿੰਡਾਂ ਵਿੱਚ ਵੀ ਦੋ ਦਿਨ ਜਾਵਾਂਗੇ ਪਬਲਿਕ ਨੂੰ ਸਾਰੀ ਇਕੱਠੀ ਕਰਕੇ ਤੇ ਅਸੀਂ ਗਵਰਨਮੈਂਟ ਦੇ ਸਾਨੂੰ ਨਾ ਗੱਲ ਸੁਣਦੇ ਉੱਤੇ ਅਸੀਂ ਹੁਣ ਇਦਾਂ ਕਰਾਂਗੇ ਕਿ ਅਸੀਂ ਸ਼ੁੱਕਰਵਾਰ ਨੂੰ ਜਿਹੜਾ ਸਾਡਾ ਸ਼ੁੱਕਰਵਾਰ ਨੂੰ ਸਰਕਾਰ ਨੂੰ ਇੱਕੇ ਸਾਡੇ ਜਿਹੜੇ ਪਠਾਨਕੋਟ ਦੇ ਨੁਮਾਇੰਦਿਆਂ ਨੂੰ ਅਲਟੀਮੇਟਰ ਦਿੰਨੇ ਆ ਕਿ ਸਾਡੇ ਨਾਲ ਦੋ ਦਿਨਾਂ ਵਿੱਚ ਗੱਲ ਕੀਤੀ ਜਾਏ ਅਗਰ ਸਾਡੇ ਨਾਲ ਬਹਿ ਕੇ ਗੱਲ ਨਾ ਕੀਤੀ ਜਾਂਦੀ ਤੇ ਅਸੀਂ ਸੋਮਵਾਰ ਨੂੰ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਅਸੀਂ ਰਵੀ ਪੁਲ ਤੇ ਜਾਮ ਲਾਵਾਂਗੇ ਔਰ ਉੱਥੇ ਅਸੀਂ ਧਰਨਾ ਲਾ ਕੇ ਬੈਠਾਂਗੇ ਤੇ ਜਾਮ ਲਾ ਰੱਖਾਂਗੇ ਕੋਈ ਨੁਮਾਇੰਦਾ ਆ ਕੇ ਗੱਲ ਨਹੀਂ ਕਰੇਗਾ ਔਰ ਸਾਡਾ ਜਿਹੜਾ ਕੱਟ ਹੈ ਜਾਂ ਤਾਂ ਕਿ ਮਾਫ ਨਹੀਂ ਹੋਏਗਾ ਅਸੀਂ ਧਰਨਾ ਉੱਥੇ ਜਾਰੀ ਰੱਖਾਂਗੇ ਕੀ ਕਾਰਨ ਹੈ ਜੀ ਤੁਸੀਂ ਪ੍ਰਦਰਸ਼ਨ ਕਰਦੇ ਪਿਓ ਜਿਸ ਤਰ੍ਹਾਂ ਸਾਡੇ ਭਾਈ ਸਾਹਿਬ ਨੇ ਦੱਸਿਆ ਕਿ ਜੋ ਮੰਡੀ ਵਾਲੇ ਕੱਟ ਸਾਨੂੰ ਲਾ ਰਿਹਾ ਉਸੇ ਵਿਸ਼ੇ ਤੇ ਅੱਜ ਇਕੱਠੇ ਹੋਏ ਆਂ ਅਸੀਂ ਪਹਿਲਾਂ ਵੀ ਤਿੰਨ ਚਾਰ ਵਾਰੀ ਇਕੱਠੇ ਹੋਏ ਆ ਸੈਕਟਰੀ ਸਾਹਿਬ ਨੂੰ ਜਿੱਦਾਂ ਨਾਲ ਦੱਸਿਆ ਮਿਲਣ ਦਾ ਟਾਈਮ ਲਿਆ ਉਹ ਸਾਨੂੰ ਮਿਲੇ ਨਹੀਂ ਫਿਰ ਅਸੀਂ ਪਠਾਨਕੋੜ ਗਿਆ ਡੀਸੀ ਸਾਹਿਬ ਨਾਲ ਸਾਨੂੰ ਟਾਈਮ ਦਿੱਤਾ ਉਹ ਵੀ ਸਾਨੂੰ ਮਿਲੇ ਨਹੀਂ ਆਪਣਾ ਮੰਗ ਪੱਤਰਾ ਸੀ ਦੇ ਕੇ ਆ ਗਏ ਆ ਹੁਣ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਜਿਹੜਾ ਕੱਟ ਸਾਨੂੰ ਸਰਕਾਰ ਲਾ ਰਹੀ ਹੈ ਆਰਟੀ ਲਾ ਰਹੀ ਹੈ ਜਾਂ ਕਮੇਟੀ ਵਾਲੇ ਲਾ ਰਹੇ ਸਾਨੂੰ ਕੋਈ ਪਤਾ ਨਹੀਂ ਨਾ ਸਾਨੂੰ ਕੋਈ ਦੱਸ ਰਿਹਾ ਸਾਡੀ ਜੋ ਮੰਡੀਆਂ ਦੀ ਪੇਮੈਂਟ ਹੈ ਜੋ ਲੱਖ ਬੰਦਾ 8000 ਪਾਉਂਦੇ ਨੇ 2 ਲੱਖ ਬੰਦਾ ਹੈ 1.5 ਬੰਦੇ ਨੇ ਸਾਨੂੰ ਕੋਈ ਦੱਸ ਨਹੀਂ ਰਿਹਾ ਇਸ ਲਈ ਸਾਰੇ ਅੱਜ ਇਕੱਠੇ ਹੋਏ ਆ ਜੀ ਜ ਸਾਡੀ ਸੁਣਵਾਈ 1-2 ਦਿਨ ਚ ਨਹੀਂ ਹੋਈ ਤੇ ਫਿਰ ਅਸੀਂ ਸੋਮਵਾਰ ਨੂੰ ਜਿੱਦਾਂ ਦੱਸਿਆ ਵੀ ਸਵੇਰੇ 10 ਵੇ ਕਲੌਰਪੁਰ ਤੇ ਜਾਵਾਂਗੇ ਤੇ ਉੱਥੇ ਜਾਮ ਕਰਦਾਂਗੇ ਜਿਹੜੀ ਮੰਗ ਗਈ ਹੈ ਮੰਗੀ ਵੀ ਤੁਹਾਨੂੰ ਦੱਸਿਆ ਵੀ ਕਾਹਤ ਕਿਸ ਚੀਜ਼ ਦਾ ਲਾ ਰਿਹਾ ਜੋਗੀ ਤੋਂ ਨਾ ਹੀ ਪੜਾ ਮੰਡੀ ਸੁੱਟਿਆ ਉਹ ਬਿਲਕੁਲ ਹੀ ਮੋਇਸਚਰ ਉਹਦਾ 15-16 ਦੇ ਭਰਿਆ ਕੋਈ ਨਹੀਂ ਵੀ ਗਿੱਲਾ ਜਾਂਦੇ ਭਰਿਆ 10-10 ਦਿਨ ਉੱਥੇ ਰਿਹਾ ਉਸ ਤੋਂ ਬਾਅਦ ਭਰਿਆ ਗਿਆ ਫਿਰ ਵੀ ਸੁਕਾਨ ਤੋਂ ਝੋਨਾ ਪਰਣ ਤੋਂ ਬਾਅਦ ਵੀ ਸਾਨੂੰ ਜਿਹੜਾ ਕਟਾ ਹੈ 200 ਤੋਂ 250 ਰੁਪਿਆ ਲੱਗ ਰਿਹਾ ਜੋ ਕਿ ਬਿਲਕੁਲ ਹੀ ਨਜਾਇਜ਼ ਹੈ ਜਿਹੜੇ ਵੀ ਹੈ ਉਹਨੇ ਵਰੇ ਲਾਇਆ ਉਹ ਵੀ ਇਹਨਾਂ ਕੋਲੋਂ ਹੀ ਲਿਆ ਉਹ ਬਾਹਰੋਂ ਨਹੀਂ ਲਿਆਂਦੇ ਜਾ ਤਾਂ ਵੀ ਇਹ ਆਪਣੇ ਮਰਜ਼ੀ ਨਾਲ ਲਾਜਣਾ ਜਿਹੜੇ ਵੀ ਇਹਨਾਂ ਨੇ ਦੱਸਿਆ ਉਹ ਹੀ ਲਾਜਣਾ ਇਸ ਕਰਕੇ ਸਾਡੀ ਪ੍ਰਸ਼ਾਸਨ ਅੱਗੇ ਮੰਗਿਆ ਵੀ ਸਾਡੀ ਮੰਗ ਸੁਣੀ ਜਾਏ ਨਹੀਂ ਤੇ ਐ ਸੋਮਵਾਰ ਨੂੰ ਕਸਲੌਰਪੁਰ ਜਾਮ ਕਰਾਂਗੇ ਜੀ